ਸਾਰਾ ਦਿਨ ਬਸ ਰੀਲਾਂ ਸਕਰੋਲ ਕਰੀ ਜਾਓ, ਵਿਹਲਾ ਟਾਈਮ ਮਿਲਦਾ ਹੈ ਬਸ ਰੀਲਾਂ ਰੀਲਾਂ। ਕਿੰਨੀ ਰੀਲਾਂ ਸਕਰੋਲ ਕਰਾਂ ਯਾਰ? ਇਹ ਵੀ ਤੁਸੀਂ ਸੋਚਦੇ ਹੋ ਕਦੇ? ਮੈਂ ਤਾਂ ਸੋਚ ਲਿਆ, ਨਹੀਂ ਸੋਚਦੇ ਨਾ। ਤੁਹਾਨੂੰ ਪਤਾ ਹੈ ਸਾਰਾ ਦਿਨ ਆਪਾਂ ਜਿੰਨਾ ਟਾਈਮ ਰੀਲਾਂ ਸਕਰੋਲ ਕਰਨ 'ਚ ਲਗਾਉਂਦੇ ਆ, ਓਨੇ ਟਾਈਮ ਨੂੰ ਤੁਸੀਂ ਯੂਜ਼ ਕਰਕੇ ਵਧੀਆ ਕੰਮ ਕਰ ਸਕਦੇ ਹੋ। ਕੀ ਹੋਇਆ ਰੀਲਾਂ ਸਕਰੋਲ ਕਰਕੇ? ਪੈਸੇ ਪੂਸੇ ਮਿਲੇ ਕੁਝ? ਆਏ ਕੀ ਪੈਸੇ? ਨਹੀਂ ਆਏ ਨਾ। ਫਾਇਦਾ ਕੀ ਹੋਇਆ ਫਿਰ? ਟਾਈਮ ਵੇਸਟ ਕਰਤਾ ਨਾ ਯਾਰ। ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਆਰਾਮ ਨਾਲ ਪੰਜਾਹ ਹਜ਼ਾਰ ਰੁਪਏ ਕਿਵੇਂ ਕਮਾ ਸਕਦੇ ਹੋ, ਉਹ ਵੀ ਤਿੰਨ ਘੰਟੇ ਦੇ ਅੰਦਰ ਅੰਦਰ। ਜੀ ਹਾਂ, ਤਿੰਨ ਘੰਟੇ ਦੇ ਅੰਦਰ ਅੰਦਰ ਤੁਸੀਂ ਪੰਜਾਹ ਹਜ਼ਾਰ ਕਮਾ ਸਕਦੇ ਹੋ। ਦੋ ਤਿੰਨ ਘੰਟੇ ਦਾ ਟਾਈਮ ਦੇ ਕੇ, ਜਿੰਨੇ ਟਾਈਮ ਤੁਸੀਂ ਸਿਰਫ ਰੀਲਾਂ ਸਕਰੋਲ ਕਰਦੇ ਰਹਿੰਦੇ ਹੋ, ਤੁਹਾਨੂੰ ਆਪ ਨੂੰ ਹੀ ਪਤਾ ਨਹੀਂ ਲੱਗਦਾ ਕਿ ਕਿਵੇਂ ਘੰਟੇ, ਦੋ ਘੰਟੇ, ਤਿੰਨ ਘੰਟੇ ਨਿਕਲ ਜਾਂਦੇ ਆ ਤੁਹਾਡਾ ਫੋਨ ਯੂਜ਼ ਕਰਦੇ ਕਰਦੇ। ਚਲੋ ਮੈਂ ਦੱਸਦੀ ਹਾਂ, ਇਸ ਵਾਸਤੇ ਵੀਡੀਓ ਨੂੰ ਜ਼ਰੂਰ ਤੋਂ ਵੇਖਿਓ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ, welcome to Ajmera fashion. Ajmera fashion Punjab ਦੇ YouTube channel ਦੇ ਵਿੱਚ ਤੁਹਾਡਾ ਸਾਰਿਆਂ ਦਾ ਦਿਲੋਂ welcome ਹੈ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤੁਸੀਂ ਸਾਡੇ ਚੈਨਲ 'ਚ ਬਹੁਤ ਸਾਰੇ ਕਲੈਕਸ਼ਨਸ ਦੇਖਦੇ ਰਹਿੰਦੇ ਹੋ, ਮੈਂ ਤੁਹਾਨੂੰ ਕਾਫੀ ਸਾਰੇ ਕਲੈਕਸ਼ਨ ਦਿਖਾਨੀ ਹਾਂ ਆਪਣੇ ਚੈਨਲ ਤੇ, ਤੇ ਅੱਜ ਫੇਰ ਲੈ ਕੇ ਆਈ ਇੱਕ ਹੋਰ ਬਹੁਤ ਹੀ ਵਧੀਆ ਧਮਾਕੇਦਾਰ ਕਲੈਕਸ਼ਨ। ਉਹ ਵੀ ਇੰਨਾ ਪਿਆਰਾ ਕਲੈਕਸ਼ਨ ਹੈ, ਦਿਖਾਵਾਂਗੀ, ਬਟ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ, ਜਿੰਨੇ ਮੇਰੇ ਭੈਣ ਭਰਾ ਟਾਈਮ ਵੇਸਟ ਕਰ ਰਹੇ ਨੇ ਆਪਣਾ, ਸਪੈਸ਼ਲੀ ਉਹਨਾਂ ਵਾਸਤੇ ਕਿ ਕਾਫੀ ਵਾਰੀ ਹੁੰਦਾ ਹੈ ਕਿ ਆਪਾਂ ਫ੍ਰੀ ਬੈਠੇ ਹੁੰਦੇ ਹਾਂ, ਆਫਿਸ 'ਚ ਬੈਠੇ ਹੁੰਦੇ ਹਾਂ, ਜਾਂ ਫਿਰ ਆਪਾਂ ਸਕੂਲ ਕਾਲਜ ਕਰਕੇ ਆ ਚੁੱਕੇ ਹਾਂ, ਜਾਂ ਫਿਰ ਆਪਣਾ ਜਿਹੜਾ ਪਾਰਟ ਟਾਈਮ ਜੋਬ ਹੈ ਉਹ ਵੀ ਆਪਾਂ ਕਰ ਚੁੱਕੇ ਹਾਂ, ਫਿਰ ਵੀ ਆਪਣੇ ਕੋਲ ਟਾਈਮ ਹੈ ਤੇ ਟਾਈਮ ਆਪਾਂ ਕਿਵੇਂ ਆਪਣਾ ਲਗਾਉਂਦੇ ਆ ਵੀ ਸਾਰਾ ਦਿਨ ਰੀਲਾਂ ਸਕਰੋਲ ਕਰਦੇ ਰਹਿਣਾ। ਜਦੋਂ ਵੀ ਟਾਈਮ ਹੁੰਦਾ ਹੈ ਬੰਦਾ ਆਪਣਾ ਫੋਨ ਹੱਥ 'ਚ ਫੜਦਾ ਹੈ ਤੇ ਬਸ ਹਾਂ ਆਹ ਰੀਲ ਸਕਰੋਲ ਕੀਤੀ, ਆਹ ਵਾਲੀ ਕੀਤੀ, ਆਹ ਵਾਲੀ ਕੀਤੀ, ਕਰਦੇ ਕਰਦੇ ਘੰਟੇ, ਦੋ ਘੰਟੇ, ਤਿੰਨ ਘੰਟੇ ਆਰਾਮ ਨਾਲ ਵੇਸਟ ਕਰ ਹੀ ਦਿੰਦਾ ਹੈ। ਤੇ ਇਹੋ ਜਿਹਾ ਕੰਮ ਤੁਹਾਨੂੰ ਨਹੀਂ ਕਰਨਾ, ਕਿਉਂਕਿ ਤੁਸੀਂ ਦੋ ਤਿੰਨ ਘੰਟੇ ਯੂਜ਼ ਕਰਕੇ ਵੀ ਪੰਜਾਹ ਸੱਠ ਹਜ਼ਾਰ ਰੁਪਏ ਕਮਾ ਸਕਦੇ ਹੋ, ਤਾਂ ਪਲੀਜ਼ ਉਹਨੂੰ ਯੂਜ਼ ਕਰੋ। ਜਿਹਦੇ ਵਾਸਤੇ ਮੈਂ ਲੈ ਕੇ ਆਈ ਇੱਕ ਬਹੁਤ ਹੀ ਵਧੀਆ ਪ੍ਰੋਡਕਟ, ਜਿਹੜਾ ਹੈ ਚੁੰਨੀਆਂ ਦਾ, ਦੁਪੱਟਿਆਂ ਦਾ। ਹੁਣ ਚੱਲੂਗਾ ਜੀ ਸਮਰ ਦੇ ਵਿੱਚ ਕਾਟਨ ਕਲੈਕਸ਼ਨ ਬਹੁਤ ਵਧੀਆ। ਤਾਂ ਵੇਖੋ ਆਰਟੀਕਲ ਚੈੱਕ ਕਰੋ ਤੁਸੀਂ ਪਹਿਲਾਂ, ਬੱਤੀ ਰੁਪਏ ਤੋਂ ਕਲੈਕਸ਼ਨ ਸ਼ੁਰੂ ਹੋ ਰਹੇ ਨੇ ਕਾਟਨ। ਜੀ ਹਾਂ, ਕਾਟਨ ਮਿਲੂਗਾ ਜੀ ਬੱਤੀ ਰੁਪਏ ਦੇ ਨਾਲ। ਤੇ ਬਾਕੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਹੋਰ ਵੀ ਕੋਈ ਆਰਟੀਕਲਸ ਤਾਂ ਤੇਈ ਰੁਪਏ ਤੋਂ ਕਲੈਕਸ਼ਨ ਸ਼ੁਰੂ ਹੋ ਜਾਂਦਾ ਹੈ, ਬਟ ਕਾਟਨ ਸਿਰਫ ਬੱਤੀ ਰੁਪਏ ਤੋਂ। ਤੇ ਇਹਦੇ ਵਿੱਚ ਆ ਵੇਖੋ ਕਲਰ ਚਾਰਟ ਵੇਖੋ, ਪੂਰਾ ਕਲਰ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦਾ ਪ੍ਰੋਪਰ ਸੈੱਟ ਆਊਗਾ ਜੀ, ਵੱਖਰੇ ਵੱਖਰੇ ਪ੍ਰਿੰਟ ਮਿਲ ਜਾਣਗੇ, ਵੀਹ ਪੀਸਾਂ ਦਾ ਸੈੱਟ ਘੱਟੋ ਘੱਟ। ਇੱਕ ਹੋਰ ਵੀ ਹੈ ਮੇਰੇ ਕੋਲ ਸਟਾਲ, ਆ ਵੀ ਚੈੱਕ ਕਰੋ, ਵੈਰਾਈਟੀਜ਼ ਚੈੱਕ ਕਰੋ ਤੇ ਸਾਈਜ਼ ਚੈੱਕ ਕਰੋ। ਤੁਹਾਨੂੰ ਪਤਾ ਹੈ ਕਿੰਨਾ ਵਧੀਆ ਕਲੈਕਸ਼ਨ ਹੈ। ਆ ਵੇਖੋ ਸਾਈਜ਼ ਤੁਸੀਂ ਵੇਖ ਸਕਦੇ ਹੋ, ਪ੍ਰੋਪਰ ਮਿਲ ਜਾਂਦਾ ਹੈ ਤੁਹਾਨੂੰ। ਕਲਰ ਬਹੁਤ ਪਿਆਰਾ ਹੈ ਕਿਉਂਕਿ ਬੇਸ ਪੂਰਾ ਵਾਈਟ ਹੈ। ਤੇ ਹਾਂ ਸੋਹਣਾ ਲੱਗਿਆ ਨਾ। ਇਹਦੇ ਵਿੱਚ ਦਸ ਪੀਸਾਂ ਦਾ ਸੈੱਟ ਆਊਗਾ, ਆ ਚੈੱਕ ਕਰੋ, ਇਹ ਪੂਰਾ ਦਾ ਪੂਰਾ ਸੈੱਟ ਆਉਣ ਵਾਲਾ ਹੈ ਜੀ। ਦਸ ਡਿਫਰੈਂਟ ਪ੍ਰਿੰਟ ਵਾਲੇ ਕਲੈਕਸ਼ਨ ਤੁਹਾਨੂੰ ਮਿਲ ਜਾਣਗੇ। ਚਲੋ ਇੱਕ ਹੋਰ ਦਿਖਾਨੀ ਆ ਤੁਹਾਨੂੰ, ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਜਿਵੇਂ ਆਪਣੇ ਫੁਲਕਾਰੀ ਚੱਲਦੇ ਆ ਨਾ, ਉਸ ਟਾਈਪ ਦਾ ਆਰਟੀਕਲ ਹੈ। ਪ੍ਰਿੰਟ ਕਾਫੀ ਵਧੀਆ ਹੈ, ਬਟ ਇਹ ਪ੍ਰਿੰਟਡ ਹੈ। ਆ ਚੈੱਕ ਕਰੋ, ਫੁਲਕਾਰੀ ਟਾਈਪ ਆਰਟੀਕਲ ਹੈ ਬਟ ਪ੍ਰਿੰਟਡ ਆਰਟੀਕਲ ਮਿਲੂਗਾ। ਕਾਫੀ ਵਧੀਆ ਚੱਲ ਰਿਹਾ ਅੱਜ ਦੇ ਟਾਈਮ ਦੇ ਵਿੱਚ, ਬਹੁਤ ਜ਼ਿਆਦਾ ਵਿਕ ਰਿਹਾ ਮਾਰਕੀਟ ਦੇ ਵਿੱਚ। ਜੇ ਤੁਹਾਡੇ ਕੋਲ ਨਹੀਂ ਹੈ ਤਾਂ ਲੈ ਕੇ ਜਾਓ ਹੁਣੇ ਹੀ, ਕਿਉਂਕਿ ਇਹ ਵੀ ਆਪਣੇ ਕੋਲ ਬਹੁਤ ਜ਼ਿਆਦਾ ਕਲੈਕਸ਼ਨ ਤੁਹਾਨੂੰ ਮਿਲ ਜੂਗਾ ਵੱਖਰੇ ਵੱਖਰੇ ਪ੍ਰਿੰਟ ਦੇ ਨਾਲ। ਆ ਵੇਖੋ ਚੈੱਕ ਕਰ ਸਕਦੇ ਤੁਸੀਂ, ਕਾਫੀ ਸਾਰੇ ਕਲੈਕਸ਼ਨਸ ਨੇ ਆਪਣੇ ਕੋਲ। ਚਲੋ ਇੱਕ ਹੋਰ ਕਲੈਕਸ਼ਨ ਤੁਹਾਨੂੰ ਚੈੱਕ ਕਰਾਨੀ ਆ। ਆ ਵੇਖੋ ਇਹ ਸਟਾਲ ਹੈ ਜੀ ਆਪਣਾ, ਆ ਲਓ ਇਹ ਵੀ ਚੈੱਕ ਕਰੋ, ਪ੍ਰਿੰਟਡ ਸਟਾਲ ਆਊਗਾ ਜੀ, ਕਾਫੀ ਪਿਆਰਾ ਹੈ, ਡਬਲ ਕਲਰ ਦੇ ਵਿੱਚ ਆਰਟੀਕਲ ਆਉਣ ਵਾਲਾ ਹੈ, ਕਾਫੀ ਸੋਹਣਾ ਜਿਹਾ ਪੈਟਰਨ ਹੈ ਇਹਦਾ ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਜੇ ਤੁਹਾਨੂੰ ਇਹ ਵਾਲਾ ਵੀ ਪਸੰਦ ਆ ਰਿਹਾ ਤੁਸੀਂ ਇਹਦੇ ਵਾਸਤੇ ਵੀ ਆਰਡਰ ਪਲੇਸ ਕਰ ਸਕਦੇ ਹੋ।
ਚਲੋ ਹੋਰ ਦਿਖਾ ਦਿੰਨੀ ਆ ਇੱਕ। ਮੇਰੇ ਕੋਲ ਤਾਂ ਬਹੁਤ ਸਾਰੇ ਕਲੈਕਸ਼ਨ ਹੈ, ਤੁਸੀਂ ਬਸ ਦੱਸੋ ਤੁਹਾਨੂੰ ਕਿਹੜੇ ਕਲੈਕਸ਼ਨ ਚਾਹੀਦੇ ਨੇ। ਅੱਜ ਤਾਂ ਕਾਟਨ ਦਿਖਾ ਰਹੀ ਹਾਂ ਕਿਉਂਕਿ ਗਰਮੀ ਵਾਸਤੇ ਕਾਟਨ ਹੀ ਸਭ ਤੋਂ ਵਧੀਆ ਰਹੂਗਾ ਤੇ ਆਪਣੇ ਬੀਬੀਆਂ ਨੂੰ ਵੀ ਕਾਟਨ ਬਹੁਤ ਪਸੰਦ ਹੈ। ਔਰ ਤੇ ਹਾਂ, ਸਿਰਫ ਬੀਬੀਆਂ ਦੀ ਗੱਲ ਨਹੀਂ ਕਰ ਰਹੀ, ਕੁੜੀਆਂ ਨੂੰ ਵੀ ਕਾਟਨ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਗਰਮੀਆਂ ਦੇ ਵਿੱਚ, ਜਿਹੜੇ ਸਕੂਟੀ ਚਲਾਉਂਦੀ ਹੈ ਜਾਂ ਫਿਰ ਜੌਬ ਕਰਦੀਆਂ ਨੇ ਉਹਨਾਂ ਨੂੰ ਵੀ। ਆਹ ਵੇਖੋ ਆਰਟੀਕਲ ਵੇਖੋ, ਤੇ ਇਹਨਾਂ ਦੇ ਵਿੱਚ ਤੁਸੀਂ ਵਧੀਆ ਮਾਰਜਨ ਕਮਾ ਸਕਦੇ ਹੋ ਆਰਾਮ ਨਾਲ। ਪੈਂਤੀ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਦਾ ਮਾਰਜਨ ਤੁਸੀਂ ਇਹਨਾਂ ਦੇ ਵਿੱਚ ਅਰਨ ਕਰ ਸਕਦੇ ਹੋ। ਤਾਂ ਪਲੀਜ਼ ਹੁਣੇ ਕਾਲ ਕਰੋ ਅੱਜ ਮੈਨੂੰ ਤੇ ਮੇਰੀ ਟੀਮ ਨੂੰ। ਅਜਮੇਰਾ ਫੈਸ਼ਨ ਹੈਗਾ ਜੀ ਸੂਰਤ ਦੇ ਵਿੱਚ, ਕਿਉਂਕਿ ਕਾਫੀ ਸਾਰੇ ਲੋਕ ਮੈਨੂੰ ਪੁੱਛਦੇ ਮੈਡਮ ਜੀ ਤੁਹਾਡਾ ਐਡਰੈਸ ਕੀ ਹੈ, ਐਡਰੈਸ ਕੀ ਹੈ। ਮੈਂ ਐਡਰੈਸ ਹਰ ਵਾਰੀ ਡਿਸਕ੍ਰਿਪਸ਼ਨ ਬਾਕਸ 'ਚ ਦਿੰਨੀ ਆ, ਤੁਸੀਂ ਉੱਥੇ ਜਾ ਕੇ ਪਲੀਜ਼ ਚੈੱਕ ਕਰ ਲਿਆ ਕਰੋ ਇੱਕ ਵਾਰੀ। ਬਾਕੀ ਮੈਂ ਤੁਹਾਨੂੰ ਦੱਸ ਦੇਣੀ, ਅਜਮੇਰਾ ਫੈਸ਼ਨ ਹੈਗਾ G one ground floor, Surana ਇੱਕ ਸੌ ਇੱਕ, Sahara Darwaja, Ring Road, Surat. ਜੀ ਹਾਂ, ਸੂਰਤ 'ਚ ਆਪਣੇ ਦੋ ਸਟੇਸ਼ਨ ਨੇ, ਫਰਸਟ ਉਧਨਾ ਸਟੇਸ਼ਨ ਹੈ ਤੇ ਸੈਕੰਡ ਆਪਣਾ ਦੂਜਾ ਸਟੇਸ਼ਨ ਹੈ ਉਹ ਹੈ ਆਪਣਾ ਸੂਰਤ ਸਟੇਸ਼ਨ। ਤੁਸੀਂ ਦੋਵੇਂ ਸਟੇਸ਼ਨ ਤੇ ਕਿਸੇ ਵੀ ਸਟੇਸ਼ਨ ਤੇ ਪਹੁੰਚ ਕੇ ਤੁਸੀਂ ਕਾਲ ਮੈਸੇਜ ਕਰ ਸਕਦੇ ਹੋ ਆਪਣੇ ਨੰਬਰ ਤੇ, ਤੁਹਾਨੂੰ ਗੱਡੀ ਲੈਣ ਆਊਗੀ ਜੀ। ਤਾਂ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਪਹੁੰਚ ਹੀ ਜਾਇਓ ਤੇ ਆ ਕੇ ਫਿਰ ਤੁਸੀਂ ਇੱਥੇ ਵੇਖ ਕੇ ਬਹੁਤ ਸਾਰੀ ਵੈਰਾਈਟੀਜ਼ ਚੈੱਕ ਕਰਕੇ ਕਲੈਕਸ਼ਨ ਲੈ ਕੇ ਜਾ ਸਕਦੇ ਹੋ। ਆਨਲਾਈਨ ਪੀਡੀਐਫ ਮੰਗਾਉਣਾ ਚਾਹੁੰਦੇ ਹੋ, ਪੀਡੀਐਫ ਮੰਗਾ ਸਕਦੇ ਹੋ। ਮੇਰੀ ਟੀਮ ਦਾ ਨੰਬਰ ਦੇ ਰਹੀ ਹਾਂ ਮੈਂ ਤੁਹਾਨੂੰ ਸਕਰੀਨ ਤੇ। ਤੇ ਹਾਂ, ਜ਼ਰੂਰ ਵਿਜ਼ਿਟ ਕਰ ਲਿਓ, ਜ਼ਰੂਰ ਕੰਟੈਕਟ ਕਰ ਲਿਓ, ਕਿਉਂਕਿ ਫਿਰ ਉਹਦੇ ਨਾਲ ਤੁਹਾਨੂੰ ਵਧੀਆ ਵਧੀਆ ਨਵੇਂ ਨਵੇਂ ਕਲੈਕਸ਼ਨਸ ਵੇਖਣ ਨੂੰ ਮਿਲਦੇ ਰਹਿਣਗੇ। ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਕਲੈਕਸ਼ਨ ਦੇ ਨਾਲ। ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ, ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਹਾਂ ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਿਓ, ਕਿਉਂਕਿ ਉਹਦੇ ਨਾਲ ਤੁਹਾਨੂੰ ਕਾਫੀ ਸਾਰੇ ਨਵੇਂ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਧੰਨਵਾਦ।